ਸਤਿ ਸ੍ਰੀ ਅਕਾਲ ਦੋਸਤੋ ਅੱਜ ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ ਸੋਹਣੀ ਮਹੀਂਵਾਲ ਦੇ ਪਿਆਰ ਦੀ ਲੋਕਹਾਣੀ ਚਨਾ ਦੇ ਪਾਣੀਆਂ ਨੇ ਜਿੰਨਾ ਮੁਹੱਬਤੀ ਰੂਹਾਂ ਨੂੰ ਜਨਮ ਦਿੱਤਾ ਹੈ ਉਹਨਾਂ ਵਿੱਚ ਸੋਹਣੀ ਇੱਕ ਅਜਿਹਾ ਨਾਮ ਹੈ ਜਿਸ ਨੇ ਪੰਜਾਬੀਆਂ ਦੇ ਮਨਾਂ ਤੇ ਇੱਕ ਮਿੱਠ ਸ਼ਾਪ ਛੱਡੀ ਹੈ ਸਦੀਆਂ ਬੀਤਣ ਬਾਅਦ ਵੀ ਲੋਕ ਉਸ ਦੀਆਂ ਬਾਤਾਂ ਬੜੇ ਚਾਵਾਂ ਨਾਲ ਪਾਉਂਦੇ ਹਨ ਬਾਤ ਸਦੀਆਂ ਪੁਰਾਣੀ ਹੈ ਬਲਖ ਬੁਖਾਰੇ ਦੇ ਸੁਦਾਗਰ ਅਲੀ ਬੇਗ ਦਾ ਨੌਜਵਾਨ ਪੁੱਤਰ ਇਜਤ ਬੇਗ ਜੋ ਕਿ ਪਾਕਿਸਤਾਨ ਦੇ ਸ਼ਹਿਰ ਗੁਜਰਾਤ ਵਿੱਚ ਭਾਂਡਿਆਂ ਦਾ ਵਪਾਰ ਕਰਨ ਲਈ ਆਇਆ ਇੱਕ ਦਿਨ ਉਹ ਆਪਣੇ ਨੌਕਰ ਨਾਲ ਗੁਜਰਾਤ ਦੀਆਂ ਹੱਟੀਆਂ ਵੇਖਦਾ ਵੇਖਦਾ ਤੁੱਲੇ ਦੀ ਭਾਂਡਿਆਂ ਦੀ ਦੁਕਾਨ ਤੇ ਪੁੱਜ ਗਿਆ ਦੁਕਾਨ ਤੇ ਭਾਂਡੇ ਖਰੀਦਣ ਵਾਲਿਆਂ ਦੀ ਭੀੜ ਬਹੁਤ ਜ਼ਿਆਦਾ ਸੀ ਦੁਕਾਨ ਵਿੱਚ ਕੁੱਝੇ ਸੁਰਾਈਆਂ ਕੜੇ ਮਟਕੇ ਆਦ ਇਸ ਸਲੀਕੇ ਨਾਲ ਟਿਕਾਏ ਹੋਏ ਸਨ ਜਿਵੇਂ ਕਿਸੇ ਚਿੱਤਰਕਾਰ ਨੇ ਆਪਣੇ ਚਿੱਤਰਾਂ ਦੀ ਪ੍ਰਦਰਸ਼ਨੀ ਲਾਈ ਹੋਵੇ ਇਜਤ ਬੇਗਬਾਰ ਖੜਾ ਸਜੀਲੀ ਦੁਕਾਨਵਾਲ ਪ੍ਰਸ਼ੰਸਾ ਭਰੀਆਂ ਤੱਕਣੀਆਂ ਨਾਲ ਤੱਕਦਾ ਰਿਹਾ ਗਾਕਾਂ ਦੀ ਕੁਝ ਭੀੜ ਘਟੀ ਤੁਲੇ ਦੀ ਨਿਗਾਹ ਨੌਜਵਾਨ ਸੁਦਾਗਰ ਤੇ ਜਾ ਪਈ ਹੁਕਮ ਕਰੋ ਸਭ ਕੁਝ ਹਾਜ਼ਰ ਹੈ ਜਲ ਪਾਣੀ ਦੀ ਆਗਿਆ ਦਿਓ ਤੁੱਲੇ ਨੇ ਨੌਜਾਨ ਸਦਗ ਰਗੇ ਦੋਨੋਂ ਹੱਥ ਜੋੜਿਆ ਤੇ ਕਾਹੀ ਦਾ ਬਣਿਆ ਰੰਗਲਾ ਮੂੜਾ ਬੈਠਣ ਨੂੰ ਦਿੱਤਾ ਜਲ ਪਾਣੀ ਲਈ ਮਿਹਰਬਾਨੀ ਸਾਨੂੰ ਕੁਝ ਭਾਂਡਿਆਂ ਦੀ ਲੋੜ ਏ ਅਸੀਂ ਆਪਣੇ ਦੇਸ਼ ਨੂੰ ਤੁਹਾਡੇ ਦੇਸ਼ ਦੀ ਸੁਗਾਤ ਲਿਜਾਣਾ ਚਾਹੁੰਦੇ ਹਾਂ ਕੁਝ ਨਮੂਨੇ ਵਿਖਾਓ ਮੂੜੇ ਤੇ ਬੈਠਦਿਆਂ ਇੱਜ਼ਤ ਬੇਗਨੇ ਉੱਤਰ ਦਿੱਤਾ ਤੁਲਾ ਘਮੀਆਰ ਦੁਕਾਨ ਅੰਦਰੋਂ ਭਾਂਡੇ ਲੈਣ ਲਈ ਚੱਲਿਆ ਗਿਆ। ਇਜਤ ਬੇਗ ਸੋਚ ਰਿਹਾ ਸੀ ਕਿ ਉਹ ਖੂਬਸੂਰਤ ਭਾਂਡਿਆਂ ਦੇ ਰਚਣਹਾਰੇ ਦੀ ਸਿਫਤ ਕਰੇ ਤਾਂ ਕਿਵੇਂ ਕਰੇ। ਤੁਲਾ ਅੰਦਰੋਂ ਕਈ ਨਮੂਨੇ ਲੈ ਆਇਆ। ਨਮੂਨੇ ਕੀ ਸਨ ਕਿਸੇ ਕਰਾਮਾਤੀ ਹੱਥਾਂ ਦਾ ਕਮਾਲ ਸਨ। ਤੱਕਿਆਂ ਭੁੱਖ ਲੈਂਦੀ ਸੀ। ਇਹ ਬਹੁਤ ਹੀ ਸੁੰਦਰ ਸਨ, ਅਤੀ ਸੁੰਦਰ। ਕੋਈ ਕਦਰਦਾਨ ਦਿਲ ਹੀ ਇਹਨਾਂ ਦਾ ਮੁੱਲ ਤਾਰ ਸਕਦਾ ਹੈ। ਤੁਸੀਂ ਇੰਨੇ ਮਨਮੋਹਣੇ ਭਾਂਡੇ ਕਿਵੇਂ ਬਣਾ ਲੈਂਦੇ ਹੋ ਇੱਜ਼ਤ ਵੇਗਦੀਆਂ ਪ੍ਰਸ਼ੰਸਾ ਭਰੀਆਂ ਤੱਕਣੀਆਂ ਇਹ ਜਾਣਕਾਰੀ ਲੋੜੀਂਦੀ ਅਸਲ ਪ੍ਰਸ਼ੰਸਾ ਦੇ ਸ਼ਬਦ ਸੁਣ ਕੇ ਤੁੱਲੇ ਦੀਆਂ ਅੱਖਾਂ ਚਮਕ ਉਠੀਆਂ ਉਹ ਇੱਜ਼ਤ ਵੇਗ ਨੂੰ ਆਪਣੇ ਅੰਦਰ ਬਾਰੇ ਵਿੱਚ ਲੈ ਗਿਆ ਜਿੱਥੇ ਭਾਂਡੇ ਬਣ ਰਹੇ ਸਨ ਚੱਕ ਵੀ ਬੜੀ ਤੇਜ਼ੀ ਨਾਲ ਘੁੰਮ ਕੇ ਭਾਂਡੇ ਦਿਖ ਰਿਹਾ ਸੀ ਤੋਲੇ ਦੀ ਮੁਟਿਆਰਤੀ ਆਪਣੀਆਂ ਕੋਮਲ ਉਂਗਲਾਂ ਨਾਲ ਗੁੰਨੀ ਹੋਈ ਮਿੱਟੀ ਨੂੰ ਜਾਦੂ ਭਰੀਆਂ ਸ਼ੂਹਾਂ ਦੇ ਰਹੀ ਸੀ ਇਹ ਹੈ ਮੇਰੀ ਧੀ ਸੋਣੀ ਇਹ ਸਾਰੇ ਭਾਂਡੇ ਇਸੇ ਦੇ ਬਣਾਏ ਹੋਏ ਹਨ ਤੋਲੇ ਨੇ ਆਪਣੀ ਧੀ ਵੱਲ ਇਸ਼ਾਰਾ ਕੀਤਾ ਘੁੰਮਦਾ ਚੱਕ ਹੋળી ਹੋ ਗਿਆ ਮੁਟਿਆਰ ਚੱਕ ਉਤੇ ਜਨਮ ਲੈ ਰੇ ਸ਼ਾਹਕਾਰ ਵਿੱਚ ਮਗਨ ਸੀ ਉਸ ਜਿਹੜਾ ਕੋ ਪਿੱਛੇ ਮੁੜ ਕੇ ਤੱਕਿਆ ਕਾਲੀਆਂ ਘਟਾਵਾਂ ਪਿੱਛੋਂ ਚੰਦ ਦੀ प्यारी टुकड़ी तयक गई इज्जत बेगने ठोप ਵਿੱਚ ਸੁਕਾਏ ਜਾ ਰਹੇ ਭਾਂਡੇ ਤੱਕੇ ਅਤੇ ਆਵੇ ਵਿੱਚ ਪਕਾਏ ਜਾ ਰਹੇ ਭਾਂਡਿਆਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਜਿੰਨੀ ਦੇਰ ਉਹ ਇਸ ਬਾੜੇ ਵਿੱਚ ਰਿਹਾ ਸੋਹਣੀ ਦੀ ਪਿਆਰੀ ਖੂਬਸੂਰਤ ਸੂਰਤ ਉਹਨੂੰ ਨਜ਼ਰੀ ਆਉਂਦੀ ਰਹੀ ਉਸ ਨੂੰ ਭਾਂਡੇ ਦੀ ਖੂਬਸੂਰਤੀ ਦਾ ਭੇਦ ਸਮਝ ਪਿਆ ਗਿਆ ਸੋਹਣੀ ਦਾ ਆਪਣਾ ਰੂਪ ਹੀ ਤਾਂ ਇੰਨਾ ਭਾਂਡਿਆਂ ਵਿੱਚ ਸਮਾਇਆ ਹੋਇਆ ਸੀ ਜਿਸ ਕਰਕੇ ਉਹਨੇ ਖੂਬਸੂਰਤ ਲੱਗ ਰਹੇ ਸਨ ਇਜਤ ਬੇਗ ਨੇ ਬਹੁਤ ਸਾਰੇ ਪਾण्डे ਖਰੀਦ ਲਏ ਜੋ ਮੁੱਲ ਤੁੱਲੇ ਨੇ ਮੰਗਿਆ ਉਹਨੇ ਤਾਰ ਦਿੱਤਾ ਤੁੱਲੇ ਦੀ ਦੁਕਾਨ ਵਿੱਚੋਂ ਨਿਕਲਦਿਆਂ ਇਜਤ ਬੇਗ ਨੇ ਇਸ ਤਰ੍ਹਾਂ ਮਹਿਸੂਸ ਕੀਤਾ ਜਿਵੇਂ ਉਹ ਕਿਸੇ ਮੰਦਰ ਦੀ ਜ਼ਿਆਰਤ ਕਰਕੇ ਆ ਰਿਹਾ ਹੋਵੇ ਹੁਣ ਤੁੱਲੇ ਦੀ ਉਸਨਾਨਤੀ ਸੋਹਣੀ ਇਜਤ ਬੇਗ ਦੇ ਖਿਆਲਾਂ ਤੇ ਛਾ ਚੁੱਕੀ ਸੀ ਇਜਤ ਬੇਗ ਨੇ ਖੂਬਸੂਰਤ ਪਾण्डे ਆਪਣੇ ਤੰਬੂ ਵਿੱਚ ਸੱਜਾ ਦਿੱਤੇ ਜਿਸ ਭਾਂਡੇ ਵਾਲੋ ਤੱਕਦਾ ਚੰਨ ਨਾਲੋਂ ਪਿਆਰੀ ਸੂਰਤ ਉਹਨੂੰ ਨਜ਼ਰ ਆਂਦੀ ਸਰਪਾਸੇ ਸੋਹਣੀ ਜਿੱਦੜੀ ਤੱਕਦਾ ਮੁਸਕਰਾਉਂਦੀ ਹੋਈ ਸੋਹਣੀ ਹੀ ਵਿਖਾਈ ਦਿੰਦੀ ਸਾਰੀ ਰਾਤ ਉਹ ਸੋਹਣੀ ਦੇ ਖਿਆਲਾਂ ਵਿੱਚ ਖੋਇਆ ਰਿਹਾ ਇੱਕ ਪਲ ਲਈ ਵੀ ਉਹਨੂੰ ਨੀਂਦ ਨਾ ਆਈ ਪੈਸੇ ਦਾ ਵਣਜ ਕਰਨ ਆਇਆ ਸੁਦਾਗਰ ਇਸ਼ਕ ਦਾ ਵਣਜ ਕਰਨ ਲਈ ਉਤਾਵਲਾ ਹੋ ਗਿਆ ਉਹਨੇ ਆਪਣਾ ਨੌਕਰ ਆਪਣੇ ਦੇਸ਼ ਪਰਦਾ ਦਿੱਤਾ ਤੇ ਆਪ ਗੁਜਰਾਤ ਵਿੱਚ ਹੀ ਭਾਂਡੇ ਦੀ ਹੱਟੀ ਪਾ ਲਈ ਉਹ ਭਾਂਡੇ ਖਰੀਦਣ ਦੇ ਪੱਜ ਹਰ ਰੋਜ਼ ਸੋਹਣੀ ਦਾ ਪਿਆਰਾ ਮੁਖੜਾ ਟੱਕਣ ਆਉਂਦਾ ਭਾਂਡਿਆਂ ਦਾ ਵਪਾਰੀ ਉਹ ਕਿਧਰੋਂ ਸੀ ਉਹ ਤਾਂ ਨੈਣਾ ਦਾ ਬਨਜਾਰਾ ਸੀ ਉਸਨ ਦੀ ਹੱਟੀ ਦਾ ਸੌਦਾ ਖਰੀਦਣ ਵਾਲਾ ਦੁਕਾਨ ਵਿੱਚ ਘਾਟੇ ਤੇ ਘਾਟਾ ਪੈਂਦਾ ਗਿਆ ਇੱਕ ਬਰੇ ਵਿੱਚ ਹੀ ਉਹਨੇ ਆਪਣੀ ਸਾਰੀ ਪੂੰਜੀ ਮੁਕਾ ਦਿੱਤੀ ਤੁੱਲੇ ਦੱਸਿਆ ਘੜੇ ਰੁਪਏ ਦਾ ਕਰਜ਼ਾ ਉਹਦੇ ਸਿਰ ਹੋ ਗਿਆ। ਹਾਲਤ ਇਤੋਂ ਤੱਕ ਪੁੱਜ ਗਈ ਕਿ ਉਹ ਰੋਟੀ ਤੋਂ ਵੀ ਆਤਰ ਹੋ ਗਿਆ। ਅਜੇ ਤਿੱਕਰ ਇਜਤ ਬੇਗਨੇ ਸੋਹਣੀ ਨਾਲ ਦੋ ਪਿਆਰ ਭਰੀਆਂ ਗੱਲਾਂ ਨਹੀਂ ਸੀ ਕੀਤੀਆਂ। ਸੋਹਣੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮੁਸਕਰਾਇਆ ਤੱਕ ਨਹੀਂ ਸੀ। ਔਰ ਕੇ ਇਜਤ ਬੇਗਨੇ ਤੁੱਲੇ ਦੇ ਪੈਰ ਜਾ ਫੜੇ ਕਿ ਮੈਨੂੰ ਬਚਾ ਲੈ। ਮੇਰੇ پاس ਫੁੱਟੀ ਕੋੜੀ ਨਹੀਂ ਜਿਹਦੇ ਨਾਲ ਤੇਰਾ ਕਰਜ਼ਾ ਮੋੜ ਸਕਾਂ। ਇਸ ਪ੍ਰਦੇਸ਼ ਵਿੱਚ ਮੇਰਾ ਕੋਈ ਨਹੀਂ ਹੈ ਇਹ ਨੀਕਦਿਲ ਬੰਦੇ ਮੇਰੇ ਤੇ ਦਰਸ ਕਰ ਤੇ ਮੈਨੂੰ ਆਪਣੇ ਕੋਲ ਨੌਕਰ ਰੱਖ ਲੈ ਮੈਂ ਸਿਰਫ ਦੋ ਟੁਕੜੇ ਰੋਟੀ ਦੇ ਖਾ ਕੇ ਗੁਜ਼ਾਰਾ ਕਰ ਲਵਾਂਗੀ ਮੇਰੀ ਨੌਕਰੀ ਵਿੱਚੋਂ ਆਪਣਾ ਕਰਜ਼ਾ ਕੱਟ ਲੈਣਾ ਇਜਤ ਬੇਗ ਨੇ ਲੇਲੜੀਆਂ ਕੱਢਦੇ ਆਖਿਆ ਉਹਦੇ ਨੈਣ ਭਰਕ ਆਏ ਤੁੱਲਾ ਵੀ ਸੋਚੀ ਪਿਆ ਗਿਆ ਕੁਝ ਚਿਰ ਸੋਚ ਕੇ ਤੁੱਲੇ ਨੇ ਹੰਗਾਰਾ ਭਰਿਆ ਬੇਟਾ ਕਬਰਾਨਾ ਬਣਜਾਂ ਵਿੱਚ ਘਾਟੇ ਵਾਦੇ ਬਣੇ ਹੀ ਹੋਏ ਨੇ ਇਹ ਮੈਂ ਜਾਣਦਾ ਕਿ ਤੂੰ ਪਰਦੇਸੀ ਐ ਇੱਥੇ ਤੇਰਾ ਕੋਈ ਮਦਦਗਾਰ ਨਹੀਂ ਤੂੰ ਮੇਰੇ ਕੋਲ ਨੌਕਰ ਰਹਿਣ ਦਾ ਸਵਾਲ ਪਾਇਆ ਏ ਮੈਂ ਸਵਾਲੀ ਕਦੇ ਦਰੋਂ ਮੋੜਿਆ ਨਹੀਂ ਮੈਂ ਤੈਨੂੰ ਆਪਣੇ ਕੋਲ ਨੌਕਰ ਰੱਖਣ ਲਈ ਤਿਆਰ ਹਾਂ ਪਰ ਇੱਕ ਸ਼ਰਤ ਹੈ ਆਹ ਦੱਸ ਬਾਬਾ ਇੱਜ਼ਤ ਬੀਗ ਨੇ ਕਾਲੀ ਨਾਲ ਕਿਹਾ ਉਸ ਨੂੰ ਆਸ ਦਾ ਟਟਾਣਾ ਜਗਮਗਾਉਂਦਾ ਵਿਖਾਈ ਦੇ ਰਿਆ ਸੀ ਤੈਨੂੰ ਮੱਜਾ ਚਾਰਨ ਤੇ ਰੋਂ ਨੌਕਰ ਰਹਿਣਾ ਪਵੇਗਾ ਸੋਚ ਲੈ ਤੁੱਲੇ ਨੇ ਗੰਭੀਰਤਾ ਪੂਰਵਕ ਆਖਿਆ ਮੈਨੂੰ ਮਨਜ਼ੂਰ ਏ ਮੈਂ ਖੜੇ ਮੱਥੇ ਇਹ ਨੌਕਰੀ ਕਰਾਂਗਾ ਇੱਜ਼ਤ بگ ਲਈ ਜਿਵੇਂ ਸਵਰਗ ਦੀ ਖਿੜਕੀ ਖੁੱਲ ਗਈ ਹੋਵੇ ਆਪਣੇ ਪਿਆਰੇ ਨਾਲ ਨੇੜਤਾ ਪ੍ਰਾਪਤ ਕਰਨ ਦੀ ਸਦਨ ਉਹਨੂੰ ਹੁਣ ਪੂਰੀ ਹੁੰਦੀ ਜਾਪਦੀ ਸੀ ਇਜਤ ਬੇਗ ਮੂੰਹ ਚਾਖੜੇ ਹੀ ਮੱਜਾਂ ਖੋਲਦਾ ਆਪਣੇ ਸਾਥੀਆਂ ਸਮੇਤ ਚਨਾਹ ਦੀ ਬੇਲੇ ਵਿੱਚ ਪੁੱਜ ਜਾਂਦਾ ਇਜਤ ਬੇਗ ਤੋਂ ਉਹ ਹੁਣ ਮਹੀਵਾਲ ਬਣ ਚੁੱਕਾ ਸੀ ਉਹਨੂੰ ਇਸੇ ਨਾਮ ਨਾਲ ਸੱਦਦੇ ਸਨ ਕੋਈ ਡੇਢ ਵਰਾ ਇਸੇ ਤਰ੍ਹਾਂ ਲੰਘ ਗਿਆ ਸੋਹਣੀ ਦੀ ਰੰਗਲੀ ਨੂਹਾਰ ਉਹਨੂੰ ਜ਼ਿੰਦਗੀ ਜੀਣ ਦਾ ਲਾਰਾ ਦੇਈ ਜਾ ਰਹੀ ਸੀ ਉਹ ਕਲਪਨਾ ਵਿੱਚ ਹੀ ਕਈ ਵਾਰ ਸੋਹਣੀ ਨਾਲ ਸ਼ਹਿਦ ਭਰੀਆਂ ਗੱਲਾਂ ਕਰਦਾ ਰੁੱਸਦਾ ਹੱਸਦਾ ਤੇ ਮਨ ਮਨਾਈ ਕਰਦਾ ਪਰੰਤੂ ਸੋਹਣੀ ਉਹਦੇ ਪਾਸੋਂ ਬਹੁਤ ਦੂਰ ਸੀ ਸੋਹਣੀ ਤਾਂ ਉਹਦੇ ਲਈ ਲਾਜਮੰਤੀ ਦਾ ਬੂਟਾ ਸੀ ਜਿਹੜਾ ਕਿ ਹੱਥ ਲਾਇਆ ਕੁਮਲਾ ਜਾਂਦਾ ਏ ਇੱਕ ਦਿਨ ਸੋਹਣੀ ਮਹੀਵਾਲ ਲਈ ਪੱਤਾ ਲੈ ਕੇ ਆ ਗਈ ਉਹਦਾ ਚੋ-ਚੋ ਪੈਂਦਾ ਰੂਪ ਮਹੀਵਾਲ ਤੜਪਾ ਗਿਆ ਉਸ ਆਪਣੀ ਦਿਲ ਨੂੰ ਸੋਹਣੀ ਅੱਗੇ ਫੋਲ ਛੁੱਟਿਆ ਸੋਹਣੀਏ ਮੈਂ ਤੇਰੇ ਪਿੱਛੇ ਆਪਣੇ ਮਾਂ-ਬਾਪ ਅਤੇ ਪਿਆਰਾ ਦੇਸ਼ ਛੱਡ ਦਿੱਤਾ ਪਰ ਤੂੰ ਇਹ ਜਿੰਨੇ ਮੇਰੇ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕੀਤੀ ਹਜ਼ਾਰਾਂ ਲੱਖਾਂ ਦੀ ਦੌਲਤ ਨੂੰ ਲੱਤ ਮਾਰ ਕੇ ਮੈਂ ਤੇਰੀਆਂ ਮੱਜਾਂ ਚਾ ਰਿਆਂ ਕੁਝ ਰਹਿਮ ਕਰ ਸੋਣੀਏ ਕੁਝ ਤਰਸ ਕਰ ਮੇਰੇ ਤੇ ਸੋਣੀ ਦੇ ਹੁਸਨਾਖ ਚਿਹਰੇ ਤੇ ਲਾਲੀ ਦੀ ਜਿਵੇਂ ਲੇਰ ਦੌੜ ਗਈ ਹੋਵੇ ਉਹਨੇ ਮਹੀਂ ਵਾਲ ਨੂੰ ਆਪਣੀ ਮੁਹੱਬਤ ਇਸ਼ਕ ਦੀ ਦਹਦੀਜ ਚੜਾ ਦਿੱਤਾ ਸੋਣੀਏ ਦੁਨੀਆ ਦੀ ਸਾਰੀ ਦੌਲਤ ਅੱਜ ਮੇਰੀ ਝੋਲੀ ਵਿੱਚ ਮੇਰੇ ਨਾਲ ਅਮੀਰ ਹੁਣ ਦੁਨੀਆਂ ਵਿੱਚ ਦੂਜਾ ਕੋਈ ਨਹੀਂ ਮਹੀਂ ਵਾਲਾ ਮੈਂ ਆਪਣੀ پاک ਮੁਹੱਬਤ ਤੇਰੇ ਹਵਾਲੇ ਕਰ ਦਿੱਤੀ ਐ ਮੈਂ ਵਫਾ ਨਿਭਾਵਾਂਗੀ ਇਸ਼ਕ ਨੂੰ ਦਾਗ ਨਹੀਂ ਲੱਗਣ ਦੇਵਾਂਗੀ ਸੋਹਣੀ ਮਹੀਂ ਵਾਲ ਹਰ ਰੋਜ਼ 베ਲੇ ਵਿੱਚ ਪਿਆਰ ਮਿਲਣੀਆਂ ਮਾਰਦੇ ਰਹੇ 베ਲੇ ਵਿੱਚ ਸੋਹਣੀ ਦਾ ਰੋਜ਼ ਮਹੀਂ ਵਾਲ ਪਾਸ ਜਾਣਾ ਕਈ ਖਚਰੀਆਂ ਨਜ਼ਰਾਂ ਨੂੰ ਉੜਕ ਗਿਆ ਉਹਨਾਂ ਦੇ ਇਸ਼ਕ ਦੀ ਚਰਚਾ ਸ਼ੁਰੂ ਹੋ ਗਈ ਤੁਲੇ ਨੂੰ ਹੀ ਸੋਹਣੀ ਮਹੀਵਾਲ ਦੇ ਪ੍ਰੇਮ ਬਾਰੇ ਸੂ ਮਿਲ ਗਈ ਦੋ ਜਵਾਨਿਆਂ ਦੀ پاک ਮੁਹੱਬਤ ਨੂੰ ਉਹਨਾਂ ਪਰਮਾਨਨਾ ਕੀਤਾ ਮਹੀਵਾਲ ਨੂੰ ਮੱਜਾਂ ਚਾਰਾਂ ਤੋਂ ਜਵਾਬ ਮਿਲ ਗਿਆ ਤੇ ਸੋਹਣੀ ਨੂੰ ਉਹਨਾਂ ਗੁਜਰਾਤ ਦੇ ਇੱਕ ਹੋਰ ਘਮੀਆਰਾਂ ਦੇ ਮੁੰਡੇ ਨਾਲ ਵਿਆਹ ਦਿੱਤਾ ਸੋਹਣੀ ਮਹੀਵਾਲ ਲਈ ਤੜਫਦੀ ਰਹੀ ਮਹੀਵਾਲ ਸੋਹਣੀ ਦੇ ਵਿਰਾਗ ਵਿੱਚ ਹੰਝੂ ਖੇਰਦਾ ਰਿਹਾ ਝੂਠੀ ਲੋਕ ਲੱਜ ਨੇ ਦੋ ਪਿਆਰੇ ਵਿਛੋੜ ਦਿੱਤੇ ਦੋਰ ਹੁਣਾਂ ਕਾਇਲ ਕਰ ਦਿੱਤੀਆਂ ਇਜਤ ਬੇਗੂ ਮਹੀਵਾਲ ਬਣਿਆ ਮਹੀਵਾਲ ਮਹੀਵਾਲੋਂ ਫਕੀਰ ਬਣ ਗਿਆ ਤੇ ਗੁਜਰਾਤ ਤੋਂ ਵਜੀਰਾਬਾਦ ਦੇ ਪਾਸੇ 1 ਮੀਲ ਦੀ ਦੂਰੀ ਤੇ ਚਨਾਦ ਦਰਿਆ ਦੇ ਪਾਰਲੇ ਕੰਢੇ ਝੁੱਗੀ ਜਾ ਪਈ ਸੋਹਣੀ ਹੁਣ ਆਪਣੇ ਸਹੁਰੇ ਘਰ ਰਹਿ ਰਹੀ ਸੀ ਇੱਕ ਦਿਨ ਫਕੀਰ ਬਣਿਆ ਮਹੀਵਾਲ ਸੋਹਣੀ ਨੂੰ ਜਾ ਮਿਲਿਆ ਤੇ ਉਹਨਾਂ ਹਰ ਰੋਜ਼ ਅੱਧੀ ਰਾਤ ਮਗਰੋਂ ਚਨਾਦ ਦੇ ਕੰਢੇ ਮਿਲਣਾ ਨਿਯਤ ਕਰ ਲਿਆ ਅੱਧੀ ਰਾਤ ਗੁਜਰਦੀ ਸੋਹਣੀ ਆਪਣੇ ਘਰਦਿਆਂ ਤੋਂ ਚੋਰੀ ਉੱਠ ਕੇ ਇੱਕ ਮੀਲ ਬੇਲੇ ਦੇ ਤਰਾ-ਤਰਾ ਕਰ ਰਏ ਸੁੰਨਸੰਨ ਰਾਹਾਂ ਵਿੱਚੋਂ ਲੰਘਦੀ ਹੋਈ ਆਪਣੇ ਮਹੀਵਾਲ ਨੂੰ ਜਾ ਮਿਲਦੀ ਮਹੀਵਾਲ ਪਰੋਂ ਕਾਲੀ ਬੋਲੀ ਰਾਤ ਵਿੱਚ ਚਨਾਹ ਪਾਰ ਕਰਕੇ ਆਉਂਦਾ ਸਤਾਰਿਆਂ ਜੜੇ ਚੰਦੋਏ ਦੀ ਛਾਂ ਥਲੇ ਦੋ ਰੂਹਾਂ ਮਿਲਦੀਆਂ ਪਿਆਰ ਭਰੀਆਂ ਗੱਲਾਂ ਕਰਦੀਆਂ ਇੱਕ ਰਾਤ ਚਨਾਅ ਪਾਰ ਕਰਦੇ ਮਹੀਵਾਲ ਦੇ ਕਿਸੇ ਜਾਨਵਰ ਨੇ ਚੱਕ ਮਾਰਿਆ ਤੇ ਉਹਦਾ ਪੱਟ ਚੀਰ ਸੁੱਟਿਆ ਹੁਣ ਉਹਦੇ ਲਈ ਤੈਰਨਾ ਮੁਸ਼ਕਲ ਹੋ ਗਿਆ ਸੀ ਅਗਲੀ ਰਾਤ ਸੋਹਣੀ ਆਪਣੇ ਨਾਲ ਮਿੱਟੀ ਦਾ ਪੱਕਾ ਕੜਾ ਲੈ ਗਈ ਕੜੇ ਦੀ ਮਦਦ ਨਾਲ ਉਹਨੇ ਚਨਾਅ ਪਾਰ ਕੀਤਾ ਤੇ ਮਹੀਵਾਲ ਦੀ ਝੁਕੀ ਵਿੱਚ ਜਾ ਪੁੱਜੀ ਮਹੀਵਾਲ ਸੋਹਣੀ ਨੂੰ ਮਿਲ ਕੇ ਆਪਣੀ ਪੀੜ ਭੁੱਲ ਗਿਆ ਤੈਨੂੰ ਪਾ ਕੇ ਸੋਹਣੀਏ ਮੇਰਾ ਦੁੱਖ ਅੱਧਾ ਰਹਿ ਗਿਆ ਉਹ ਤਾਂ ਮਰਦਾਂ ਨਾਲੋਂ ਵੀ ਤਕੜੀ ਨਿਕਲੀ ਐ ਐਡੀ ਕਾਲੀ ਕੋਲੀ ਰਾਤ ਵਿੱਚ ਐਡੇ ਵੱਡੇ ਦਰਿਆ ਨੂੰ ਪਾਰ ਕਰਨਾ ਇੱਕ ਔਰਤ ਲਈ ਬਹੁਤ ਵੱਡੀ ਗੱਲ ਐ ਉਹ ਹਰ ਰੋਜ਼ ਦਰਿਆ ਪਾਰ ਕਰਕੇ ਮਹੀਵਾਲ ਪਾਸ ਜਾਂਦੀ ਅਤੇ ਆਉਂਦੀ ਹੋਈ ਘੜੇ ਨੂੰ ਸਰਕੜੇ ਦੇ ਪੂਜੇ ਵਿੱਚ ਲਪਕੋ ਦਿੰਦੀ ਸੋਹਣੀ ਦੇ ਹਰ ਰੋਜ਼ ਅੱਧੀ ਰਾਤੋਂ ਬਾਹਰ ਜਾਣ ਤੇ ਉਹ ਦਿਨ ਨਾਲ ਨੂੰ ਛਾਕ ਹੋ ਗਿਆ ਇੱਕ ਦਿਨ ਉਹ ਵੀ ਸੋਹਣੀ ਦੇ ਮਗਰ ਤੁਰ ਤੁਰ ਪਈ ਸੋਹਣੀ ਨੂੰ ਆਪਣੇ ਮਗਰੋਂ ਦੀ ਕਦਮਾਂ ਦੀ ਆਵਾਜ਼ ਵੀ ਸੁਣਾਈ ਦਿੱਤੀ ਪਰੰਤੂ ਉਹਨੇ ਆਪਣੇ ਹੀ ਕਦਮਾਂ ਦੀ ਆਵਾਜ਼ ਦਾ ਭਲੇਖਾ ਜਾਣ ਕੇ ਗੱਲ ਆਈ ਗਈ ਕਰ ਛੱਡੀ ਸੋਹਣੀ ਦਰਿਆ ਤੇ ਪੁੱਜੀ ਸਰਕੜੇ ਦੇ ਬੂਜੇ ਵਿੱਚੋਂ ਕੜਾ ਚੁੱਕਿਆ ਤੇ ਦਰਿਆ ਵਿੱਚ ਠਿੱਲ ਪਈ ਉਹਦੀ ਨਾਨ ਦੂਰ ਖੜੀ ਉਹ ਸਭ ਕੁਝ ਤੱਕਦੀ ਰਹੀ ਸੋਹਣੀ ਕੁਝ ਸਮੇਂ ਮਗਰੋਂ ਵਾਪਸ ਪਰਤੀ ਤੇ ਕੜਾ ਉਸੇ ਥਾਂ ਤੇ ਲੁਕੋ ਦਿੱਤਾ ਉਹਦੀ ਨਾਨ ਛੋਪਲੇ ਛੋਪਲੇ ਕਦਮੀ ਸੋਹਣੀ ਤੋਂ ਪਹਿਲੂ ਘਰ ਪੁੱਜ ਗਈ ਦਿਨ ਦਿਨ ਨਾਨ ਨੇ ਆਪਣੀ ਮਾਂ ਨੂੰ ਸੋਹਣੀ ਦੇ ਦਰਿਆ ਪਾਰ ਕਰਕੇ ਮਹੀਵਾਲ ਨੂੰ ਜਾਣ ਦੀ ਜਾ ਕੇ ਮਣ ਦੀ ਸਾਰੀ ਕਹਾਣੀ ਸੁਣਾ ਦਿੰਦੀ ਅੱਧੀ ਰਾਤ ਲੰਗੀ ਸੋਹਣੀ ਉੱઠી ਬਾਹਰ ਕੋ ਪ ਹਨੇਰਾ ਪਸਰਿਆ ਆਇਆ ਸੀ ਸਾਰੇ ਅਸਮਾਨ ਤੇ ਬੱਦਲ ਛਾਏ ਹੋਏ ਸਨ ਸੋਹਣੀ ਨੇ ਦਰੋਂ ਬਾਹਰ ਪੈਰ ਰੱਖਿਆ ਹੀ ਸੀ ਕਿ ਬਜਲੀ ਬਿਜਲੀ ਕੜਕੜਾਈ ਉਹਦਾ ਦਿਲ ਕੰਬ ਗਿਆ ਪਰੰਤੂ ਉਹਨੇ ਪੈਰ ਪਿੱਛੇ ਨਾ ਮੋੜੇ ਉਹ ਦਾ ਮਹੀਂ ਵਾਲ ਉਸ ਨੂੰ ਡੀਕਦਾ ਪਿਆ ਸੀ ਉਹ ਆਪਣਾ ਦਿਲ ਤਕੜਾ ਕਰਕੇ ਤੁਰ ਪਈ ਰਾਹ ਨਜ਼ਰੀ ਨਹੀਂ ਸੀ ਪੈਂਦਾ ਰਾਹ ਵਿੱਚ ਅਨੇਕਾਂ ਕੰਡੇ ਤੇ ਝਾੜੀਆਂ ਖਿੰਡੀਆਂ ਪਈਆਂ ਸਨ ਉਹ ਡਿੱਗਦੀ ਢੈਂਦੀ ਝਾੜੀਆਂ ਛਾਵਾਂ ਵਿੱਚ ਫਸਦੀ ਲਹੂ ਲਵਾਨ ਹੋਈ ਛਨਾ ਦੇ ਕੰਡੇ ਤੇ ਪੁੱਜ ਗਈ ਉਸ ਨੇ ਸਰਕੜੇ ਤੇ ਪੂਜੇ ਵਿੱਚੋਂ ਘੜਾ ਚੁੱਕ ਲਿਆ ਘੜੇ ਨੂੰ ਉਸ ਆਪਣੀ ਆਦਤ ਅਨੁਸਾਰ ਪੁਣਕਾ ਕੇ ਵੇਖਿਆ ਤੋਰ ਪਹਿਲਾ ਵਰਗੀ ਠੁਣਕਾਰ ਨਹੀਂ ਸੀ ਕਿਸੇ ਪਾਪੀ ਨੇ ਪੱਕੇ ਦੀ ਥਾਂ ਕੱਚਾ ਕੜਾ ਰੱਖ ਦਿੱਤਾ ਸੀ ਮੁਹਬਤ ਨਵੇਂ ਇਮਤਿਹਾਨ ਵਿੱਚ ਪਾ ਦਿੱਤੀ ਪਾਰਲੇ ਕੰਡੇ ਮਹੀਂਵਾਲ ਦੀ ਝੁੱਗੀ ਵਿੱਚ ਦੀਵਾ ਟਿਮਟਮਾ ਰਿਹਾ ਸੀ ਤੇ ਮਹੀਂਵਾਲ ਸੁਰੀਲੀ ਬੰਸਰੀ ਦੀ ਤਾਲਾਂ ਤੇ ਪਿਆਰੇ ਬੋਲ ਗਾਉਂਦਾ ਪਿਆ ਸੀ ਉਰਲੇ ਕੰਡੇ ਸੋਣੀ ਕੱਚਾ ਕੜਾ ਚੁੱਕੀ ਸੋਚਾਂ ਵਿੱਚ ਡੁੱਬੀ ਖੜੀ ਸੀ ਵਿਚਾਰ ਦਰਿਆ ਪੂਰੇ ਸਿਖਰਾਂ ਤੇ ਸੀ ਅਸਮਾਨਾਂ ਤੇ ਕਹਿਰਾਂ ਦੀ ਬਿਜਲੀ ਲਿਸ਼ਕ ਰਹੀ ਸੀ ਕੀ ਹੋਇਆ ਕੜਿਆ ਤੂੰ ਪੱਕਿਓ ਕੱਚਾ ਬਣ ਗਿਓ ਮੈਂ ਪਿਛੇ ਨਹੀਂ ਪਰਤਾਂਗੀ ਆਪਣਾ ਕੌਲ ਪੂਰਾ ਕਰਾਂਗੀ ਮੈਂ ਮਰਤ ਜਾਤ ਪਾਸੋਂ ਕੋਈ ਉਲੰਭਾ ਨਹੀਂ ਖਟਾਂਗੀ ਆਪਣੀ ਵਫਾ ਨਿਭਾਵਾਂਗੀ ਚਾਹੇ ਮੈਨੂੰ ਆਪਣੀ ਜਿੰਦ ਹੀ ਕਿਉਂ ਨਾ ਬਾਰ ਨਹੀਂ ਪੈ ਜਾਵੇ ਸੋਹਣੀ ਨੇ ਸੱਚੇ ਰੱਬ ਅੱਗੇ ਦੋਨੇ ਹੱਥ ਜੋੜੇ ਤੇ ਕੱਚੇ ਕੜੇ ਨਾਲ ਦਰਿਆ ਵਿੱਚ ਠਿੱਲ ਪਈ ਰਾਤ ਹਨੇਰੀ ਲਿਸ਼ਕਣ ਤਾਰੇ ਕੱਚੇ ਘੜੇ ਤੇ ਮੈਂ ਤਰਦੀ ਵੇਖੀ ਰੱਬਾ ਖੈਰ ਕਰੀ ਤੇਰੀ ਆਸਤੇ ਮੂਲ ਨਾ ਡਰਦੀ ਮੂੰਹ ਜੋਰ ਪਾਣੀਆਂ ਅੱਗੇ ਕੱਚਿਆਂ ਨੇ ਕਿੱਥੋਂ ਠਹਿਰਨਾ ਸੀ ਸੋਣੀ ਜੇ ਥੋੜੀ ਦੂਰ ਹੀ ਗਈ ਸੀ ਕਿ ਘੜਾ ਖੁਰ ਗਿਆ ਉਹ ਆਪਣੇ ਹੱਥ ਪੈਰ ਮਾਰਨ ਲੱਗੀ ਹੋਰ ਕੁਝ ਗਜਬਦੀ ਕਹਿਰਾਂ ਦਾ ਪਾਣੀ ਵਗ ਰਿਆ ਸੀ ਉਹਦਾ ਸਾਹ ਵੀ ਟੁੱਟਣ ਲੱਗਾ ਮਹੀਵਾਲ ਮਹੀਵਾਲ ਮਹੀਵਾਲਾ ਮੈਨੂੰ ਆ ਕੇ ਮਿਲ ਲੈ ਤੇ ਸੋਹਣੀ ਦੀ ਆਵਾਜ਼ ਔੜੀ-ਹੌਲੀ ਦਰਿਆ ਦੀਆਂ ਲਹਿਰਾਂ ਵਿੱਚ ਗੁਆਚ ਗਈ। ਪਾਣੀ ਦੀ ਇੱਕ ਤੇਜ਼ ਲਹਿਰ ਉਹਨੂੰ ਆਪਣੇ ਨਾਲ ਵਹਾ ਕੇ ਲੈ ਗਈ। ਬੜੇ ਜੋਰਾਂ ਦੀ ਬਿਜਲੀ ਕੜਕੀ। ਬਿਜਲੀ ਦੇ ਲਿਸ਼ਕਾਰੇ ਵਿੱਚ ਮਹੀਵਾਲ ਨੂੰ ਪਾਣੀਆਂ ਨਾਲ ਭੋਲ ਕਰੇਂਦੀ ਸੋਹਣੀ ਵਿਖਾਈ ਦਿੱਤੀ। ਸੋਹਣੀਏ ਦਿਲ ਨਾਲ ਛੱਡੀ ਮੈਂ ਆਇਆ। ਮਹੀਵਾਲ ਨੇ ਆਪਣੇ ਪੂਰੇ ਜੋਰ ਨਾਲ ਆਵਾਜ਼ ਮਾਰੀ ਅਤੇ ਦਰਿਆ ਵਿੱਚ ਛਾਲ ਮਾਰ ਦਿੱਤੀ। ਉਹ ਮੁਸ਼ਕਲ ਨਾਲ ਚਨਾ ਦੇ ਅੱਧ ਵਿਚਕਾਰ ਪੁੱਜਿਆ ਹੀ ਸੀ ਕਿ ਉਹਨੇ ਬਿਜਲੀ ਦਿਲਸ਼ਕਾਰੇ ਵਿੱਚ ਆਪਣੇ ਤੋਂ ਚੰਦ ਕਦਮਾਂ ਦੀ ਦੂਰੀ ਤੇ ਧਰੂੜੀ ਜਾਂਦੀ ਸੋਣੀ ਨੂੰ ਤੱਕਿਆ ਉਹਨੇ ਬੜੇ ਜੋਰ ਨਾਲ ਹੱਥ ਮਾਰੇ ਤੇ ਬਿਸੁਰਤ ਸੋਣੀ ਨੂੰ ਫੜ ਲਿਆ ਅਤੇ ਕੰਡੇ ਵੱਲ ਨੂੰ ਵਧਣ ਲੱਗਾ ਦਰਿਆ ਅਜੇ ਪੂਰਾ ਚੜਿਆ ਹੋਇਆ ਸੀ ਉਹਦੀ ਕੋਈ ਪੇਸ਼ ਨਈ ਸੀ ਜਾ ਰਹੀ ਪੂਰਾ ਅੱਧਾ ਦਰਿਆ ਅਜੇ ਉਸ ਪਾਰ ਕਰਨਾ ਸੀ ਉਸਨੇ ਬੜੀ ਕੋਸ਼ਿਸ਼ ਕੀਤੀ ਪਰੰਤੂ ਸੋਨੀ ਦਾ ਸਾਹ ਅਧਵਿਚਕਾਰ ਹੀ ਟੁੱਟ ਗਿਆ ਪਾਣੀ ਦੀ ਇੱਕ ਕਹਿਰਾ ਭਰੀ ਲਹਿਰ ਨੂੰ ਲਹਿਰ ਨੇ ਸੋਨੀ ਸਮੇਤ ਵਹਾ ਕੇ ਲੈ ਗਈ ਮਹੀਵਾਲ ਦੀ ਝੁੱਗੀ ਵਿੱਚ ਟਿਮਟਮਾਉਂਦਾ ਦੀਵਾ ਵੀ ਹੌਲੀ-ਹੌਲੀ ਚਿਰੋਕਣਾ ਹੋ ਕੇ ਬੁਝ ਚੁੱਕਾ ਸੀ ਜਿਸ ਸਿੱਧਕ ਦਲੀ ਨਾਲ ਸੋਨੀ ਨੇ ਆਪਣੀ ਪ੍ਰੀਤ ਨਿਭਾਈ ਹੈ ਉਹ ਸਦਕਾ ਪੰਜਾਬ ਦਾ ਲੋਕਮਾਨਸ ਅੱਜ ਵੀ ਉਸ ਦੇ ਸਦਕ ਨੂੰ ਵਾਰ-ਵਾਰ ਪ੍ਰਣਾਮ ਕਰਦਾ ਹੈ ਸੋਣੀ ਜਈ ਕਿਸੇ ਪ੍ਰੀਤ ਕੀ ਕਰਨੀ ਉਹਦੀ ਪ੍ਰੀਤ ਵੀ ਪਾਣੀ ਭਰਦੀ ਵਿੱਚ ਚਨਾਵਾ ਦੇ ਸੋਣੀ ਆਪ ਬੁੱਤੀ ਰੂਹ ਰਈ ਉਸਦੀ ਧਰਦੀ ਇਹ ਸੁਖਦੀਪ ਮਾਧਪੁਰੀ ਦੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਆਪਣੇ ਪਿਆਰੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਜਾਂਦੇ ਹੋਏ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ ਧੰਨਵਾਦ ਜੀ